ਪ੍ਰਸਿੱਧ ਪ੍ਰਾਈਵੇਟ ਹਸਪਤਾਲ 'ਚ ਦਾਖਲ ਮਰੀਜ਼ ਦੇ ਚੋਰ ਮਹਿੰਗੇ ਮੋਬਾਈਲ ਚੋਰੀ ਕਰਕੇ ਹੋਇਆ ਫਰਾਰ। ਘਟਨਾ ਖੰਨਾ ਦੇ ਲਲਹੇੜੀ ਰੋਡ ਰੇਲਵੇ ਲਾਈਨਾਂ ਪਾਰ ਪੁਲ ਦੇ ਹੇਠਾਂ ਇੱਕ ਪ੍ਰਸਿੱਧ ਪ੍ਰਾਈਵੇਟ ਹਸਪਤਾਲ ਦੀ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰਿਆਂ 'ਚ ਕੈਦ।
ਦਿਲ ਦੇ ਇੱਥੇ ਮਰੀਜ਼ ਪਏ ਨੇ। ਸਵੇਰੇ 4:38 ਮਿੰਟ ਤੇ ਕੋਈ ਬੰਦਾ ਆਇਆ ਤੇ ਇੱਥੇ ਇਹ ਮਰੀਜ਼ ਦੇ ਦੋਨੋਂ ਮੋਬਾਈਲ ਚੱਕ ਕੇ ਲੈ ਗਿਆ ਤੇ ਸਾਡੇ ਨਾਲ ਨੇ। ਹਾਂਜੀ, ਕੀ ਨਾਂ ਹੈ ਜੀ?
मेरा नाम मोहम्मद जावेद है।
ਹਾਂਜੀ
मैं ऐसे सोता ਪਿਆ था उरे साढ़े
ਹਾਂਜੀ
ਨਮਸਕਾਰ Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪ੍ਰਸਿੱਧ ਪ੍ਰਾਈਵੇਟ ਹਸਪਤਾਲ 'ਚ ਦਾਖਲ ਮਰੀਜ਼ ਦੇ ਚੋਰ ਮਹਿੰਗੇ ਮੋਬਾਈਲ ਚੋਰੀ ਕਰਕੇ ਹੋਇਆ ਫਰਾਰ। ਘਟਨਾ ਖੰਨਾ ਦੇ ਲਲਹੇੜੀ ਰੋਡ ਰੇਲਵੇ ਲਾਈਨਾਂ ਪਾਰ ਪੁਲ ਦੇ ਹੇਠਾਂ ਇੱਕ ਪ੍ਰਸਿੱਧ ਪ੍ਰਾਈਵੇਟ ਹਸਪਤਾਲ ਦੀ। ਸਾਰੀ ਘਟਨਾ ਹੋਈ ਸੀਸੀਟੀਵੀ ਕੈਮਰਿਆਂ 'ਚ ਕੈਦ। ਦੱਸ ਦਈਏ ਕਿ ਖੰਨਾ ਦੇ ਰੇਲਵੇ ਲਾਈਨਾਂ ਪਾਰ ਪੁਲ ਦੇ ਹੇਠਾਂ ਇੱਕ ਪ੍ਰਸਿੱਧ ਪ੍ਰਾਈਵੇਟ ਹਸਪਤਾਲ ਦੇ ਪਿਛਲੇ ਪਾਸੇ ਲੱਗਦੀ ਗਲੀ 'ਚ ਬਣੇ ਵਾਰਡ 'ਚ ਸਵੇਰੇ ਤੜਕੇ ਹੀ ਚੋਰ ਅੰਦਰ ਦਾਖਲ ਹੋ ਕੇ ਇੱਕ ਮਰੀਜ਼ ਦੇ ਦਵਾਈਆਂ ਵਾਲੇ ਟੇਬਲ ਤੇ ਪਏ ਹੋਏ ਦੋ ਮਹਿੰਗੇ ਮੋਬਾਈਲ ਚੋਰ ਚੋਰੀ ਕਰਕੇ ਫਰਾਰ ਹੋ ਗਿਆ, ਪਰੰਤੂ ਉਸ ਦੀ ਸਾਰੀ ਘਟਨਾ ਲੱਗੇ ਹੋਏ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ। ਮਰੀਜ਼ ਦਾ ਕਹਿਣਾ ਕਿ ਉਸ ਚੋਰੀ ਦੀ ਘਟਨਾ ਦੀ ਸਾਰੀ ਸੂਚਨਾ ਉਹਨਾਂ ਨੇ ਪੁਲਿਸ ਨੂੰ ਦੇ ਦਿੱਤੀ ਹੈ। ਅ, ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦੀ ਹੀ ਚੋਰਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਚੋਰੀ ਹੋਏ ਮੋਬਾਈਲ ਦਿੱਤੇ ਜਾਣ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ। ਦ- ਤੁਸੀਂ ਦੇਖੋਗੇ ਤੇ ਇੱਥੇ ਮਰੀਜ਼ ਪਏ ਨੇ। ਸਵੇਰੇ 4:38 ਮਿੰਟ ਤੇ ਕੋਈ ਬੰਦਾ ਆਇਆ ਤੇ ਇੱਥੇ ਇਹ ਮਰੀਜ਼ ਦੇ ਦੋਨੋਂ ਮੋਬਾਈਲ ਚੱਕ ਕੇ ਲੈ ਗਿਆ ਤੇ ਸਾਡੇ ਨਾਲ ਨੇ। ਹਾਂਜੀ, ਕੀ ਨਾਂ ਹੈ ਜੀ?
मेरा नाम मोहम्मद जावेद है।
ਹਾਂਜੀ।
मैं ऐसे सोता ਪਿਆ था उरे साढ़े तीन बजे मैं बाथरूम को उठा, फिर मेरी वाइफ फिर मुझे बाथरूम आया दोबारा, फिर चार बजे ऐसे मैं बाथरूम करने गया, फिर मोबाइल को देखा जी टाइम देखा तो तीन बज के चार बज के सैंतालीस मिनट तक मोबाइल चोरी हो चुके थे ऐसी।
ਹਾਂਜੀ ਅੱਛਾ ਜੀ।
हाँ जी, प्रशासन से मेरी ये मांग है कि गरीब आदमी हूँ, मेरा मोबाइल हमारी दिलाया जाए, प्रशासन से हमारी मांग है।
तो ਰਿਪੋਰਟ ਲਿਖਾ ਦੀ ਆਪਨੇ?
हाँ जी, रिपोर्ट लिखा दी हमने।
ਤੇ ਕਿੰਨੇ ਕਿੰਨੇ ਮੋਬਾਈਲ ਸੀਗੇ ਅੱਛਾ ਜੀ।
दो मोबाइल थे ऐसी। सोलह, एक सोलह सौ सोलह हज़ार का था, एक अट्ठारह हज़ार का मोबाइल था।
ਹਾਂਜੀ। ਅੱਛਾ ਜੀ।
और प्रशासन से हमारी यही मांग है कि हमारा मोबाइल दिलाया जाए।
ਹਾਂ ਠੀਕ ਹੈ ਜੀ।